All to news channel ਵਿੱਚ ਤੁਹਾਡਾ ਸਵਾਗਤ। christmas ਨੂੰ ਸਮਰਪਿਤ ਬਟਾਲਾ 'ਚ ਕ੍ਰਿਸਚਨ ਭਾਈਚਾਰੇ ਵੱਲੋਂ ਕੱਢੀ ਗਈ ਸੋਭਾ ਯਾਤਰਾ, ਐਮਐਲਏ ਤ੍ਰਿਪਤ ਰਜਿੰਦਰ ਬਾਜਵਾ ਹੋਏ ਸ਼ਾਮਲ। ਬਟਾਲੇ ਦੇ premnagar ਚਰਚ ਤੋਂ christmas ਨੂੰ ਸਮਰਪਿਤ ਸੋਭਾ ਯਾਤਰਾ ਕ੍ਰਿਸਚਨ ਭਾਈਚਾਰੇ ਵੱਲੋਂ ਕੱਢੀ ਗਈ। ਇਹ ਯਾਤਰਾ ਬਟਾਲੇ ਦੀ ਪਰਿਕਰਮਾ ਕਰਦੀ ਹੋਈ ਵਾਪਸ ਚਰਚ premnagar ਵਿਖੇ ਹੀ ਸਮਾਪਤ ਹੋਈ। ਪ੍ਰਭੂ ਯੀਸ਼ੂ ਦੇ ਜੀਵਨ ਨਾਲ ਸੰਬੰਧਿਤ ਝਾਕੀਆਂ ਇਸ ਸ਼ੋਭਾ ਯਾਤਰਾ ਦੀ ਸ਼ੋਭਾ ਵਧਾ ਰਹੀਆਂ ਸਨ। ਇਸ ਮੌਕੇ ਹਲਕਾ ਫਤਿਹਗੜ੍ਹ ਚੂੜੀਆਂ ਤੋਂ ਕਾਂਗਰਸ ਦੇ ਵਿਧਾਇਕ ਤ੍ਰਿਪਤ ਰਜਿੰਦਰ ਬਾਜਵਾ ਨੇ ਕੀਤੀ ਸ਼ਮੂਲੀਅਤ। ਇਸ ਮੌਕੇ ਪਾਸਟਰ ਸਹਿਬਾਨ ਅਤੇ ਵਿਧਾਇਕ ਬਾਜਵਾ ਨੇ ਜਿੱਥੇ ਕੁੱਲ ਜਹਾਨ ਨੂੰ christmas ਦੀਆਂ ਵਧਾਈਆਂ ਦਿੱਤੀਆਂ, ਉੱਥੇ ਹੀ ਉਹਨਾਂ ਕਿਹਾ ਕਿ ਪ੍ਰਭੂ ਯੀਸੂ ਨੂੰ ਸ਼ਾਂਤੀ ਅਤੇ ਪ੍ਰੇਮ ਦਾ ਸੰਦੇਸ਼ ਦਿੱਤਾ ਸੀ ਤੇ ਸਾਨੂੰ ਸਭ ਨੂੰ ਵੀ ਯੀਸੂ ਦੇ ਦਿੱਤੇ ਸੰਦੇਸ਼ ਨੂੰ ਅਪਣਾਉਂਦੇ ਹੋਏ ਉਹਨਾਂ ਦੇ ਦਰਸਾਈ ਸੱਚਾਈ ਦੇ ਮਾਰਗ ਤੇ ਚੱਲਣਾ ਚਾਹੀਦਾ ਹੈ। ਤੁਸੀਂ ਦੇਖ ਰਹੇ ਹੋ all two news ਲਈ jaswinder bedi ਅਤੇ ਕਰਮਜੀਤ ਜਾਂਬਾ ਦੀ ਵਿਸ਼ੇਸ਼ ਰਿਪੋਰਟ।
ਯਿਸੂ ਮਸੀਹ ਦੇ ਜਨਮ ਦਿਹਾੜੇ ਦੀ ਖੁਸ਼ੀ ਵਿੱਚ ਅਸੀਂ ਬਟਾਲੇ ਸ਼ਹਿਰ ਦੀ ਸ਼ੋਭਾ ਯਾਤਰਾ ਕੱਢ ਰਹੇ ਹਾਂ। ਹਰੇਕ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ, ਸਭਨਾਂ ਨੂੰ ਯਿਸੂ ਮਸੀਹ ਦੇ ਜਨਮ ਦਿਹਾੜੇ ਦੀ ਵਧਾਈ ਦੇ। ਹਾਂਜੀ।
ਇਹ ਸ਼ੋਭਾ ਯਾਤਰਾ ਕਿੱਥੋਂ ਸਟਾਰਟ ਹੋਈ ਹੈ ਤੇ ਕਿੱਥੇ?
ਪ੍ਰੇ ਦੀ ਗੋਸਪਲ ਖੁਸ਼ਖਬਰੀ ਫੈਲੋਸ਼ਿਪ ਚਰਚ ਤੋਂ ਸ਼ੁਰੂ ਹੋਈ ਹੈ। ਯੋਸ਼ੂਆ ਪਾਸਟਰ ਵੈਲਫੇਅਰ ਐਸੋਸੀਏਸ਼ਨ ਵੱਲੋਂ ਇਹ ਕੱਢੀ ਜਾ ਰਹੀ ਹੈ। ਸਾਰੀ ਟੀਮ ਵੱਲੋਂ ਮਿਲ ਕੇ ਔਰ ਸਾਰੇ ਪਾਸਟਰਾਂ ਦੇ ਸਹਿਯੋਗ ਨਾਲ ਸਾਡੇ ਕਾਉਂਸਲਰ ਸਾਹਿਬ ਜਗੀਰ ਖੋਖਰ ਜੀ, ਜਿਨ੍ਹਾਂ ਦਾ ਬੜਾ ਅੱਜ ਸਾਡੇ ਨਾਲ ਸਹਿਯੋਗ ਰਿਹਾ, ਉਹ ਵੀ ਸਾਡੇ ਨਾਲ ਮੌਜੂਦ ਨੇ। ਅਸੀਂ ਸ਼ਹਿਰ 'ਚ ਪੀਸਫੁਲ ਸਭਨਾਂ ਨੂੰ ਵਧਾਈ ਦੇਣ ਜਾ ਰਹੇ ਹਾਂ। ਇਸ ਕਰਕੇ ਅਸੀਂ ਸਾਰਿਆਂ ਲਈ ਸਰਬੱਤ ਦਾ ਭਲਾ ਮੰਗਦੇ ਹਾਂ ਤੇ ਮਸੀਹ ਜਿੰਨੇ ਵੀ ਲੋਕ ਨੇ ਹਮੇਸ਼ਾ ਪੀਸਫੁਲ ਰਹਿੰਦੇ ਆ ਤੇ ਸਰਬੱਤ ਦਾ ਭਲਾ ਮੰਗਦੇ ਆ। ਅਸੀਂ ਸਾਰਿਆਂ ਦਾ ਭਲਾ ਮੰਗਦੇ ਹਾਂ ਤੇ ਯਿਸੂ ਮਸੀਹ ਦੇ ਜਨਮ ਦਿਹਾੜੇ ਦੀ ਵਧਾਈ ਦੇਣ ਲਈ ਨਿਕਲੇ ਹਾਂ।
ਇਹ ਜਨਮ ਦਿਹਾੜੇ ਦੀ ਇਹ ਵਧਾਈ ਦੇਣ ਵਾਸਤੇ ਨਿਕਲੇ ਆ ਸਾਰੇ ਪੈਂਤੀਕਾਸਟਲ ਪਾਸਟਰ, ਜੋਸ਼ੂਆ ਪਾਸਟਰ ਐਸੋਸੀਏਸ਼ਨ ਵੈਲਫੇਅਰ। ਅਸੀਂ ਪੂਰੀ ਸਿਟੀ ਦੇ ਵਿੱਚ ਬੜੀ ਹੀ ਧੀਰਜ ਦੇ ਨਾਲ ਇਹ ਸੋਭਾ ਯਾਤਰਾ ਨੂੰ ਲੈ ਕੇ ਜਾ ਰਹੇ ਹਾਂ, ਜਿਹਦੇ ਨਾਲ ਸਾਡੇ ਵਿੱਚ ਖਾਸ ਮਦਦਗਾਰ ਸਾਡੇ ਐਮ ਸੀ ਜਗੀਰ ਖੋਖਰ ਜੀ ਆ, ਹੋਰ ਸਾਰੇ ਪਾਸਬਾਨ ਨੇ। ਇਸ ਕਰਕੇ ਅਸੀਂ ਸਾਰੇ ਸ਼ਹਿਰ ਦੀ ਸੁੱਖ ਸਲਾਮਤੀ ਮੰਗਦੇ ਹਾਂ, ਪੰਜਾਬ ਦੀ ਸੁੱਖ ਸਲਾਮਤੀ ਮੰਗਦੇ ਹਾਂ। ਸਾਡੀਆਂ ਪ੍ਰਾਰਥਨਾਵਾਂ ਸਦਾ ਕਿ ਇਹ ਪੰਜਾਬ ਤੇ ਭਾਰਤ ਦੇ ਸਦਾ ਵਸਦਾ ਰਹੇ, ਖੁਸ਼ੀਆਂ ਖੇੜਿਆਂ ਵਿੱਚ ਰਹੇ।
ਅੱਜ ਕ੍ਰਿਸਚਨ ਵੀਰ ਸ਼ੁਭ ਦਿਹਾੜੇ ਤੇ ਸ਼ੋਭਾ ਯਾਤਰਾ ਕੱਢ ਰਹੇ ਨੇ ਤੇ ਉਹਨਾਂ ਨੂੰ ਵਧਾਈ ਦੇਣ ਲਈ ਆਏ ਆ ਤੇ ਆਸ ਕਰਨਾ ਵੀ ਇਹ ਦਿਨ ਸਾਰਿਆਂ ਲਈ ਖੁਸ਼ੀਆਂ ਲਿਆਵੇਗਾ ਤੇ ਸਾਰੇ ਕੋਸ਼ਿਸ਼ ਕਰਨਗੇ ਵੀ ਯਿਸੂ ਮਸੀਹ ਦੀ ਜੋ ਸਾਨੂੰ ਸਿੱਖਿਆ ਸੀ ਵੀ ਸਾਰਿਆਂ ਨਾਲ ਪਿਆਰ, ਨਫ਼ਰਤ ਕਿਸੇ ਨਾਲ ਨਹੀਂ, ਉਹ ਤੇ ਸਾਰੇ ਚੱਲਣ ਦੀ ਕੋਸ਼ਿਸ਼ ਕਰਾਂਗੇ।